ਚੋਣਾਂ ਦੇ ਮੱਦੇਨਜ਼ਰ ਪੁਲਿਸ ਦੇ ਵੱਲੋਂ ਇੱਕ ਵੱਡੀ ਕਾਰਵਾਈ ਕੀਤੀ ਗਈ ਹੈ, ਜਿਸ ਦੇ ਵਿੱਚ ਪੁਲਿਸ ਨੇ ਅਠਾਰਾਂ ਸੌ ਤੇਰਾਂ ਪੇਟੀਆਂ ਸ਼ਰਾਬ ਦੀਆਂ ਜ਼ਬਤ ਕੀਤੀਆਂ ਨੇ। ਜੀ ਹਾਂ, ਇੱਕ ਨਹੀਂ, ਦੋ ਨਹੀਂ, ਬਲਕਿ ਅਠਾਰਾਂ ਸੌ ਤੇਰਾਂ ਪੇਟੀਆਂ ਪੁਲਿਸ ਨੇ ਸ਼ਰਾਬ ਦੀਆਂ ਜ਼ਬਤ ਕੀਤੀਆਂ ਨੇ। ਪੁਲਿਸ ਦੇ ਵੱਲੋਂ ਇਹ ਵੱਡੀ ਕਾਰਵਾਈ ਕੀਤੀ ਗਈ ਹੈ, ਜਿਸ ਦੇ ਤਹਿਤ ਹੁਣ ਪੁਲਿਸ ਨੇ ਵੱਖ-ਵੱਖ ਧਾਰਾਵਾਂ ਤਹਿਤ ਮਾਮਲਾ ਵੀ ਦਰਜ ਕਰ ਲਿੱਤਾ ਗਿਆ ਹੈ। ਤੇ ਦੱਸਣਯੋਗ ਹੈ ਕਿ ਚੋਣਾਂ ਦੇ ਮੱਦੇਨਜ਼ਰ ਪੁਲਿਸ ਦੇ ਵੱਲੋਂ ਚੌਕਸੀ ਦਿਖਾਈ ਜਾ ਰਹੀ ਸੀ, ਪੁਲਿਸ ਦੇ ਵੱਲੋਂ ਛਾਪੇਮਾਰੀ ਕੀਤੀ ਜਾ ਰਹੀ ਸੀ, ਜਿਸ ਦੇ ਵਿੱਚ ਪੁਲਿਸ ਨੇ ਇਹ ਛਾਪੇਮਾਰੀ ਕਰਦਿਆਂ ਤਿੰਨ ਗੱਡੀਆਂ ਜਿਹੜੀਆਂ ਨੇ ਉਹਨਾਂ ਦੀ ਜਦ ਤਲਾਸ਼ੀ ਲਈ ਤਾਂ ਉਸ ਦੇ ਵਿੱਚੋਂ ਇਹ ਪੇਟੀਆਂ ਜਿਹੜੀਆਂ ਨੇ ਉਹ ਬਰਾਮਦ ਹੋਈਆਂ ਤੇ ਉਸ ਤੋਂ ਬਾਅਦ ਪੁਲਿਸ ਨੇ ਮਾਮਲਾ ਵੀ ਦਰਜ ਕਰ ਲਿੱਤਾ ਗਿਆ ਤੇ ਅੱਗੇ ਦੀ ਕਾਰਵਾਈ ਵੀ ਪੁਲਿਸ ਕਰ ਰਹੀ ਹੈ। ਤੇ ਉੱਥੇ ਹੀ ਪੰਜਾਬ ਦੇ ਵਿੱਚ ਚੋਣਾਂ ਦੇ ਮੱਦੇਨਜ਼ਰ ਚੌਕਸੀ ਜਿਹੜੀ ਹੈ ਪੁਲਿਸ ਦੇ ਵੱਲੋਂ ਵਧਾ ਦਿੱਤੀ ਗਈ ਹੈ ਤੇ ਨਸ਼ਿਆਂ ਨੂੰ ਖਤਮ ਕਰਨ ਦੇ ਲਈ ਵੀ ਪੁਲਿਸ ਲਗਾਤਾਰ ਹਰਕਤ ਦੇ ਵਿੱਚ ਨਜ਼ਰ ਆ ਰਹੀ ਹੈ। ਤੇ ਉਸ ਦੇ ਤਹਿਤ ਪੁਲਿਸ ਦੇ ਹੱਥ ਵੱਡੀ ਕਾਮਯਾਬੀ ਲੱਗੀ ਹੈ, ਜਿਸ ਦੇ ਵਿੱਚ ਤਕਰੀਬਨ ਅਠਾਰਾਂ ਸੌ ਪੇਟੀਆਂ ਸ਼ਰਾਬ ਦੀਆਂ ਪੁਲਿਸ ਨੇ ਜ਼ਬਤ ਕੀਤੀਆਂ ਨੇ।
ਦੋ ਹਜ਼ਾਰ ਚੌਵੀ ਦੀ ਇਲੈਕਸ਼ਨਸ ਨੂੰ ਫ੍ਰੀ ਐਂਡ ਫੇਅਰ ਕਰਾਉਣ ਲਈ FAZILKA:Police ਹਰ ਐਫਰਟਸ ਮਾਰਨਗੇ ਤੇ ਹਰ ਚੀਜ਼ ਤੇ ਆਪਣੇ ਤਤਪਰ ਰਹਿਣਗੇ। ਅੱਜ under the guidance of S S P Doctor Pragya Jain I P S, ਉਹਨਾਂ ਦੀ ਨਿਗਰਾਨੀ ਹੇਠ ਅਸੀਂ ਸਾਨੂੰ ਬੜੀ ਅੱਛੀ ਇੱਕ ਕਾਮਯਾਬੀ ਮਿਲੀ ਹੈ ਇਲਿਸਿਟ ਲਿਕਰ ਦੇ ਤਹਿਤ। ਇਹਦੇ 'ਚ ਸਾਨੂੰ ਅਠਾਰਾਂ ਸੌ ਤੀਹ ਦੇ ਕਰੀਬ ਸਾਨੂੰ ਪੇਟੀਆਂ ਮਿਲੀਆਂ ਹਨ ਅਤੇ ਇਹਦੇ ਵਿੱਚ ਅਸੀਂ ਦੋ ਟਰੱਕ ਅਤੇ ਇੱਕ ਛੋਟਾ ਪਿਕਅਪ ਵੀ ਨਾਲ ਰਿਕਵਰ ਕੀਤਾ ਹੈ ਅਤੇ ਇਹਦੇ ਨਾਲ ਅਸੀਂ ਤਿੰਨ ਬੰਦਿਆਂ ਦੀ ਵੀ ਅਰੈਸਟ ਪਾਈ ਹੈ।
ਸਰ, ਕਿਹੜੀ ਸ਼ਰਾਬ, ਮਾਰਕਾ ਕਿਹੜਾ ਹੈ ਜੀ ਇਹ?
ਇਹ 'ਚ ਦੇਸੀ ਮਾਰਕਾ ਸ਼ਰਾਬ ਸੀਗੀ ਜੀ। ਇੱਕ ਟਰੱਕ 'ਚ ਜਿਹਦੇ 'ਚ ਸੱਤ ਸੌ ਸੱਠ ਸੱਠ ਬਾਕਸ ਸੀਗੇ, ਉਹ ਸੋਫੀਆ ਸੋਫੀਆ ਕਰਕੇ ਹੈ ਅਤੇ ਜਿਹੜੀ ਬਾਕੀ ਰੈਸਟ ਹੈ ਬਾਰਾਂ ਸੌ ਦੇ ਕਰੀਬ ਜਿਹੜੇ ਬਾਕਸਿਸ ਸੀ, ਉਹ ਜੁਗਨੀ ਨਾਮ ਮਾਰਕਾ ਨਾਮਕ ਦੇਸੀ ਵਿਸਕੀ ਹੈ।
ਇਹ ਸਰ ਕਿੱਥੋਂ ਬਰਾਮਦ ਕੀਤੀ ਗਈ ਹੈ?
ਇੱਥੇ ਆਪਣੇ ਲੋ ਲੋਕਲ ਹੀ ਅਲੱਗ-ਅਲੱਗ ਮੁਕੱਦਮਿਆਂ ਤਹਿਤ ਅਸੀਂ ਸਾਡੇ ਕੋਲ ਇਨਫੋਰਮੇਸ਼ਨ ਸੀਗੀ ਅਤੇ ਉਹਦੇ ਤਹਿਤ ਅਸੀਂ ਕਾਰਵਾਈ ਕਰਦੇ ਹੋਏ ਇਹ ਰਿਕਵਰੀ ਕੀਤੀ ਗਈ।
ਇਹ ਨਾਕੇ ਦੇ ਦੌਰਾਨ ਸਰ ਬਰਾਮਦ ਕੀਤੀ?
ਨਹੀਂ, ਸਾਡੇ ਕੋਲ ਇੱਕ ਮੁਖਬਰੀ ਸੀਗੀ, ਅਸੀਂ ਉੱਥੋਂ ਜਾ ਕੇ ਬਰਾਮਦ ਕੀਤੀ ਹੈ।
ਜੀ।
ਸਰ, ਆਈ ਕਿੱਥੋਂ ਸੀਗੀ, ਇਹ ਸਾਹਮਣੇ ਆਇਆ ਜੀ ਅਜੇ?
ਦੇਖੋ, it's all a part of investigation, ਇਹ ਆਨਗੋਇੰਗ ਪ੍ਰੋਸੈਸ ਹੈ, ਠੀਕ ਹੈ। ਸਾਨੂੰ ਇਸ ਜਸਟੀਫਾਈ ਨਹੀਂ ਕਰ ਪਾਏ ਜਿਹੜੇ ਇਹਨਾਂ ਦੇ ਕੰਟਰੈਕਟਰ ਸੀਗੇ ਜਾਂ ਜੋ ਵੀ ਇਹਨਾਂ ਦੇ ਮੂਵਰ ਸੀਗੇ। ਇਹਨਾਂ ਤੋਂ ਅਸੀਂ ਅਜੇ ਵੀ ਹੋਰ ਅਸੀਂ ਦਸਤਾਵੇਜ਼ ਲੱਭ ਰਹੇ ਹਾਂ ਅਤੇ it's a part of the ongoing process investigation. ਜਿੱਦਾਂ ਜੋ ਹੋਏਗਾ ਅੱਗੇ ਆਪ ਜੀ ਦੇ ਅੱਗੇ ਵਿਚਾਰਿਆ ਜਾਏਗਾ।
ਕਿੰਨੇ
ਕਿੰਨੀ ਕਿੰਨੀ ਐਫ ਆਈ ਆਰ ਲਾਂਚ ਕੀਤੀ ਹੈ ਜੀ ਇਸ ਮਾਮਲੇ 'ਚ?
ਇਹ 'ਚ ਦੋ ਐਫ I R launch ਹੋਈਆਂ ਜੀ ਸਿਟੀ ਪੁਲਿਸ ਸਟੇਸ਼ਨ ਫਾਜ਼ਿਲਕਾ ਵਿੱਚ, ਐਫ I R number forty three ਅਤੇ ਐਫ I R number forty four.
ਕੀ ਲੱਗਦਾ ਕਿ ਇਲੈਕਸ਼ਨਾਂ ਦੇ ਵਿੱਚ ਇਹਦਾ ਇਸਤੇਮਾਲ ਕੀਤਾ ਜਾਣਾ?
ਦੇਖੋ, it's a part of investigation. ਕਾਫੀ ਵੱਡੀ ਹਿਊਜ ਰਿਕਵਰੀ ਹੈ ਅਤੇ it's part of the investigation now.
ਕਿੰਨੇ ਬੰਦੇ ਸਰ ਫੜੇ ਗਏ ਹੈ?
ਤਿੰਨ ਬੰਦੇ ਫੜੇ ਗਏ ਜੀ ਉਹਦੇ ਐਜ਼ ਆਫ ਨਾਓ। ਬਾਕੀ ਅਸੀਂ ਹੋਰ ਵੀ ਵਰਕਆਊਟ ਕਰਾਂਗੇ, ਜਿੱਦਾਂ ਜਿੱਦਾਂ ਜੋ ਕਸੂਰ ਹੋਏਗਾ ਉਹਨੂੰ ਅਸੀਂ ਬਿਹਾਈਂਡ ਦਾ ਬਾਰਸ ਲੈ ਕੇ ਆਵਾਂਗੇ।
ਇਸ ਤੋਂ ਇਲਾਵਾ ਜੇ ਗੱਲ ਕਰ ਲਈਏ ਤਾਂ ਹੋਰ ਕਿਸ ਤਰ੍ਹਾਂ ਦੀ ਰਿਕਵਰੀ ਰਹੀ ਹੈ ਜੀ? ਫਾਜ਼ਿਲਕਾ ਡਿਸਟ੍ਰਿਕਟ ਪੁਲਿਸ ਨੂੰ ਮਿਲੀ ਹੈ ਜੀ, ਸਫਲਤਾ ਮਿਲੀ ਹੈ ਜੀ?
ਦੇਖੋ ਜੀ, ਐਟਲੀਸਟ ਕੱਲ੍ਹ ਵੀ ਐਟਲੀਸਟ ਛੇ ਐਫ I R ਦਰਜ ਹੋਈਆਂ ਚਾਹੇ ਕੋਈ ਅ, ਪੈਂਤੀ ਪੇਟੀਆਂ ਸ਼ਰਾਬ ਹੋਈਆਂ ਅਲੱਗ-ਅਲੱਗ ਥਾਂ 'ਚ, ਜਲਾਲਾਬਾਦ ਵੀ ਹੋਈ ਹੈ, ਅਬੋਹਰ ਵੀ ਹੋਈ ਹੈ, ਸਬ ਡਿਵੀਜ਼ਨ ਫਾਜ਼ਿਲਕਾ 'ਚ ਵੀ ਹੋਈ ਹੈ। ਤਾਂ ਅਸੀਂ ਹੁਣ ਪੂਰੀ ਚੌਕਸੀ ਰੱਖੀ ਹੋਈ ਹੈ ਫਾਜ਼ਿਲਕਾ ਪੁਲਿਸ ਨੇ ਤੇ ਟਾਈਮ ਟੂ ਟਾਈਮ ਅਸੀਂ ਰਿਕਵਰ ਕਰਕੇ ਅਸੀਂ ਫੇਅਰ ਐਂਡ ਪੀਸਫੁਲ ਇਲੈਕਸ਼ਨ ਕਰਾਵਾਂਗੇ।
ਇਹ ਲੱਗਦਾ ਹੈ ਸਰ, ਜਿਸ ਤਰ੍ਹਾਂ ਹੈਵੀ ਰਿਕਵਰੀ ਹੋ ਰਹੀ ਹੈ ਤੇ ਇਹਦਾ ਇਸਤੇਮਾਲ ਕਿਤੇ ਨਾ ਕਿਤੇ ਜਾ ਕੇ ਇਲੈਕਸ਼ਨ ਵਿੱਚ ਹੋ ਸਕਦਾ ਹੈਗਾ ਜੀ?
ਦੇਖੋ, ਮੈਂ ਉਹੀ ਚੀਜ਼ ਤੁਹਾਨੂੰ ਦੱਸ ਰਿਹਾ ਸੀ, it's a part of the investigation. ਅਸੀਂ ਇਹਦੇ 'ਚ ਹਰ ਅ, ਜੋ ਵੀ ਪਹਿਲੂ ਹੈ, ਅਸੀਂ ਸਾਰੇ ਇੱਕ ਚੀਜ਼ ਆਇਡੈਂਟੀਫਾਈ ਕਰਾਂਗੇ ਤੇ ਉਹਨੂੰ ਐਕਸਪਲੋਰ ਵੀ ਕਰਾਂਗੇ ਤੇ ਕਿੱਥੇ ਜਾ ਰਹੀ ਸੀ ਤੇ ਕਿੱਥੋਂ ਆ ਰਹੀ ਸੀ। It's a part of the investigation.
ਹੁਣ ਤੱਕ ਦੀ ਜੇ ਗੱਲ ਕਰ ਲਈਏ ਤਾਂ ਤਿੰਨ ਕੈਂਟਰਾਂ ਦੇ ਅੰਦਰੋਂ ਅਠਾਰਾਂ ਸੌ ਤੇਰਾਂ ਬੋਤਲਾਂ ਅ, ਪੇਟੀਆਂ ਤੇ ਇਸ ਤੋਂ ਇਲਾਵਾ ਕਿੰਨੇ ਹੋਰ ਹੋ ਗਏ ਜੀ?
ਜੀ।
ਪੈਂਤੀ?
ਨਹੀਂ, ਇਹ ਟੋਟਲ ਆਪਣੀ ਹੋ ਗਈ ਨਾ ਜੀ ਅਲੱਗ-ਅਲੱਗ ਰਿਕਵਰੀ।
ਓਕੇ।
ਹਾਂਜੀ ਹਾਂਜੀ ਮਤਲਬ ਇੱਕ ਟਰੱਕ 'ਚ ਜਿੱਦਾਂ ਸੱਤ ਸੌ ਸੱਠ ਬਾਕਸ ਸੀਗੇ, ਉਹ 'ਚ ਬਾਰਾਂ, ਇੱਕ ਪੇਟੀ 'ਚ ਬਾਰਾਂ ਬੋਟਲ ਹੁੰਦੀਆਂ, ਉਹ 'ਚ ਸੋਫੀਆ ਦੀ ਸੀਗੀ ਅ, ਜਿਹੜੀ ਦੇਸੀ ਲਿਕਰ।
ਜੀ।
ਇੱਦਾਂ ਹੀ ਜਿਹੜਾ ਦੂਸਰਾ ਟਰੱਕ ਪਕੜਿਆ ਗਿਆ, ਉਹਦੇ 'ਚ ਅਲੱਗ-ਅਲੱਗ ਅ, ਜਿੱਦਾਂ ਕੁਆਟਰ ਹੁੰਦਾ ਹੈ ਜੀ, ਅਧੀਆ ਸੀਗਾ, ਹੋਰ ਉਹਦੇ ਅਲੱਗ-ਅਲੱਗ ਪੈਕਿੰਗ ਸੀਗੀਆਂ, ਉਹਦੇ ਤਹਿਤ ਅਲੱਗ-ਅਲੱਗ ਬਾਕਸਿਸ ਮਿਲੇ। ਅ, ਕੋਈ ਚਾਲੀ ਚਾਲੀ ਬਾਕਸ ਇੱਕ ਸੀਗੇ, ਸੱਤ ਸੌ ਪੰਜਾਹ ਬਾਕਸ ਇੱਕ ਸਨ, ਦੋ ਸੌ ਤਰਵੰਜਾ ਬਾਕਸ ਇੱਕ ਇੱਕ ਸਨ ਤੇ ਇਸੇ ਹਿਸਾਬ ਨਾਲ ਕਰਕੇ ਮਤਲਬ ਟੋਟਲ ਰਿਕਵਰੀ ਸਾਡੀ ਅਠਾਰਾਂ ਸੌ ਤੀਹ ਦੇ ਕਰੀਬ ਬਣਦੀ ਹੈ।
ਇਹ ਸਰ ਪੰਜਾਬ ਦੀ ਮੇਡ ਸੀਗੀ, ਸੇਲ ਜਿਹੜੀ ਪ- ਪੰਜਾਬ ਹੋ ਸਕਦੀ ਸੀ ਕਿ ਇਹ ਬਾਹਰੋਂ ਕਿੱਧਰੋਂ ਆਈ ਹੈ ਜੀ ਇਹ?
ਨਹੀਂ, ਪੰਜਾਬ ਦੀ ਸੀ, ਬਾਕੀ ਅਸੀਂ ਵੈਰੀਫਾਈ ਕਰ ਰਹੇ ਹਾਂ।